ਝੂਮ ਕੇ ਤੁਰਦਾ ਇਹ ਬੰਦਾ ਨਾ ਤਾਂ ਗੁੱਗੂ ਗਿੱਲ ਹੈ ਤੇ ਨਾ ਹੀ ਜੋਗਰਾਜ। ਇਹ ਅਸਲ ਦੇ ਵਿੱਚ ਨਸ਼ੇੜੀ ਹੈ, ਜੋ ਕਿ ਨਸ਼ੇ ਦੀ ਹਾਲਤ ਦੇ ਵਿੱਚ Highway ਦੇ ਉੱਤੇ ਹਾਈ ਵੋਲਟੇਜ ਦੇ ਡਰਾਮਾ ਕਰ ਰਿਹਾ ਹੈ। ਇਹ ਵੀਡੀਓ ਬੀਤੇ ਦਿਨ ਲਗਾਤਾਰ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਦੀਨਾਨਗਰ ਦੀ ਇਹ ਵੀਡੀਓ ਹੈ, ਜਿੱਥੇ ਇੱਕ ਵਿਅਕਤੀ ਨਸ਼ੇ ਦੀ ਹਾਲਤ ਦੇ ਵਿੱਚ Highway ਤੇ ਆ ਜਾਂਦਾ ਹੈ ਤੇ ਉੱਥੇ ਆ ਕੇ ਅੱਧਾ ਘੰਟਾ ਉਸ ਦੇ ਵੱਲੋਂ ਇਹ ਡਰਾਮਾ ਕੀਤਾ ਜਾਂਦਾ ਹੈ। ਸੜਕ ਦੇ ਵਿੱਚ ਕਦੀ ਕਿਸੇ ਵਾਹਨ ਦੇ ਅੱਗੇ ਆ ਜਾਂਦਾ ਹੈ, ਕਦੀ ਕਿਸੇ ਕਾਰ ਦੇ ਅੱਗੇ ਆ ਜਾਂਦਾ ਹੈ ਔਰ ਉਸ ਦੇ ਵੱਲੋਂ ਲਗਾਤਾਰ ਇਹ ਡਰਾਮਾ ਕੀਤਾ ਜਾਂਦਾ ਹੈ। ਵਾਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸੜਕ ਪੂਰੀ ਚੱਲ ਰਹੀ ਹੈ, ਤੇਜ਼ ਰਫ਼ਤਾਰ ਕਾਰਾਂ ਵਾਹਨ ਇੱਥੋਂ ਲੰਘ ਰਹੇ ਨੇ, ਪਰ ਇਹ ਜੋ ਬੰਦਾ ਹੈ ਬਿਲਕੁਲ ਵੀ ਡਰਦਾ ਨਹੀਂ ਔਰ ਇਹ ਇਹਨਾਂ ਵਾਹਨਾਂ ਦੇ ਅੱਗੇ ਆ ਕੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੋਇਆ ਨਜ਼ਰ ਆਉਂਦਾ ਹੈ। ਤਾਂ ਇਹ ਤਸਵੀਰਾਂ ਲਗਾਤਾਰ ਵਾਇਰਲ ਹੋ ਰਹੀਆਂ ਨੇ। ਬੰਦਾ ਨਸ਼ੇ ਦੇ ਵਿੱਚ ਧੁੱਤ ਦੱਸਿਆ ਜਾ ਰਿਹਾ ਹੈ, ਕਿਉਂਕਿ ਅ, ਜਦੋਂ ਬੰਦਾ ਨਸ਼ਾ ਕਰ ਲੈਂਦਾ ਹੈ ਤਾਂ ਫਿਰ ਉਸ ਨੂੰ ਆਪਣੀ ਹੋਸ਼ ਨਹੀਂ ਰਹਿੰਦੀ, ਆਪਣੀ ਸੁੱਧ ਬੁੱਧ ਨਹੀਂ ਰਹਿੰਦੀ, ਤਾਂ ਫਿਰ ਇਸ ਤਰੀਕੇ ਦੀਆਂ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਇਸ ਤੋਂ ਪਹਿਲਾਂ ਅਸੀਂ ਅ, ਨਸ਼ੇ ਦੇ ਵਿੱਚ ਟੱਲੀ ਹੋ ਕੇ ਲੋਕਾਂ ਨੂੰ ਨਾਲੀਆਂ ਦੇ ਵਿੱਚ, ਸੜਕਾਂ ਦੇ ਉੱਤੇ ਡਿੱਗਦੇ ਹੋਏ ਤਾਂ ਦੇਖਿਆ ਸੀ, ਪਰ ਇਹ ਅ, ਅਨੋਖਾ ਮਾਮਲਾ ਹੈ, ਕਿਉਂਕਿ ਕਿਸ ਤਰੀਕੇ ਦੇ ਨਾਲ ਇਸ ਵਿਅਕਤੀ ਦੇ ਵੱਲੋਂ ਆਪਣੀ ਜ਼ਿੰਦਗੀ ਨੂੰ ਵੀ ਖਤਰੇ ਦੇ ਵਿੱਚ ਪਾਇਆ ਗਿਆ ਤੇ ਹੋਰ ਲੋਕਾਂ ਦੀ ਜ਼ਿੰਦਗੀ ਨੂੰ ਵੀ ਖਤਰੇ ਦੇ ਵਿੱਚ ਇਹ ਪਾ ਰਿਹਾ ਹੈ ਔਰ ਤਕਰੀਬਨ ਅੱਧਾ ਘੰਟਾ Highway ਦੇ ਉੱਤੇ ਇਸ ਦੇ ਵੱਲੋਂ ਹਾਈ ਵੋਲਟੇਜ ਡਰਾਮਾ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਅ, ਜੋ ਲੋਕ ਆਸ-ਪਾਸ ਦੇ ਮੌਜੂਦ ਸੀ ਤਾਂ ਉਹਨਾਂ ਦੇ ਵੱਲੋਂ ਇਸ ਨੂੰ ਹਟਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਪਾਸੇ ਵੀ ਕੀਤਾ ਜਾਂਦਾ ਹੈ ਔਰ ਸਵਾਲ ਵੀ ਚੁੱਕੇ ਜਾਂਦੇ ਕਿ ਕਿਸ ਤਰੀਕੇ ਦੇ ਨਾਲ ਜੋ ਪੰਜਾਬ ਦੀ ਨੌਜਵਾਨ ਪੀੜ੍ਹੀ ਹੈ ਉਹ ਨਸ਼ੇ ਦੇ ਵਿੱਚ ਟੱਲੀ ਹੋ ਚੁੱਕੀ ਹੈ, ਕਿਉਂਕਿ ਅ, ਗੱਲ ਕਰੀਏ ਚਾਹੇ ਚਿੱਟੇ ਦੀ ਹੋਵੇ, ਚਾਹੇ ਸ਼ਰਾਬ ਦੇ ਨਸ਼ੇ ਦੀ ਹੋਵੇ, ਤਾਂ ਬਹੁਤ ਸਾਰੇ ਨੌਜਵਾਨ ਇਸ ਤਰੀਕੇ ਦੇ ਨੇ ਜੋ ਅ, ਨਸ਼ੇ ਦੇ ਵਿੱਚ ਗਰਕ ਹੋਏ ਨਜ਼ਰ ਆਉਂਦੇ ਨੇ ਔਰ ਇਸ ਤਰੀਕੇ ਦੀਆਂ ਤਸਵੀਰਾਂ ਆਏ ਦਿਨ ਸਾਹਮਣੇ ਆਉਂਦੀਆਂ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਵਿਅਕਤੀ ਹਰੇਕ ਵਾਹਨ ਦੇ ਅੱਗੇ ਆਉਂਦਾ ਹੈ, ਕਿਉਂਕਿ ਜੇਕਰ Highway ਦੀ ਗੱਲ ਕਰੀਏ ਤਾਂ Highway ਦੇ ਉੱਤੇ ਤੇਜ਼ ਰਫ਼ਤਾਰ ਦੇ ਨਾਲ ਗੱਡੀਆਂ ਨਿਕਲਦੀਆਂ ਨੇ, Highway ਦੇ ਉੱਤੇ ਟਰੱਕ, ਕਾਰਾਂ, ਅ, ਅ, ਆਵਾਜਾਈ ਬੜੀ ਤੇਜ਼ ਹੁੰਦੀ ਹੈ ਔਰ ਜਦੋਂ ਇੱਥੋਂ ਅ, ਆ ਕੇ ਆਵਾਜਾਈ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਫਿਰ ਬੜੀ ਪਰੇਸ਼ਾਨੀ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈਂਦਾ ਹੈ, ਕਿਉਂਕਿ ਇੱਥੇ ਅ, ਇੱਕ ਸਪੀਡ ਲਿਮਿਟ ਵੀ ਹੁੰਦੀ ਹੈ ਕਿ ਤੁਸੀਂ ਅ, ਹੌਲੀ ਵੀ ਨਹੀਂ ਚਲਾ ਸਕਦੇ ਔਰ ਤੇਜ਼ ਰਫ਼ਤਾਰ ਕਾਰਾਂ ਜਦੋਂ ਇੱਥੋਂ ਨਿਕਲਦੀਆਂ ਨੇ, ਤੇਜ਼ ਰਫ਼ਤਾਰ ਵਾਹਨ ਨਿਕਲਦੇ ਨੇ, ਤਾਂ ਕਈ ਵਾਰ ਹਾਦਸਿਆਂ ਦਾ ਖਦਸ਼ਾ ਬਣਿਆ ਰਹਿੰਦਾ ਹੈ। ਔਰ ਇੱਥੋਂ ਜਦੋਂ ਕੋਈ ਵਿਅਕਤੀ ਅਚਾਨਕ ਅ, ਤੁਹਾਡੀ ਗੱਡੀ ਦੇ ਅੱਗੇ ਆ ਜਾਵੇ, ਤੁਹਾਡੇ ਵਾਹਨ ਦੇ ਅੱਗੇ ਆ ਜਾਵੇ, ਤਾਂ ਫਿਰ ਇੱਕ ਤਰੀਕੇ ਦੇ ਨਾਲ ਅ, ਬੜਾ ਮੁਸ਼ਕਲ ਕੰਮ ਹੋ ਜਾਂਦਾ ਹੈ। ਔਰ ਇਸੇ ਤਰੀਕੇ ਦੀਆਂ ਤਸਵੀਰਾਂ, ਕਿਉਂਕਿ ਬੰਦਾ ਬਿਲਕੁਲ ਸੜਕ ਦੇ ਵਿਚਕਾਰ ਖੜਾ ਹੈ ਔਰ ਜੋ ਵਾਹਨ ਨੇ ਉਹ ਅ, ਆਪਣੇ ਆਪ ਨੂੰ ਸੰਭਾਲਦੇ ਹੋਏ ਕਦੀ ਇਸ ਸਾਈਡ ਤੋਂ ਨਿਕਲਦੇ ਨੇ, ਕਦੀ ਇਸ ਨੂੰ ਬਚਾਉਂਦੇ ਹੋਏ ਦੂਸਰੀ ਸਾਈਡ ਤੋਂ ਨਿਕਲਦੇ ਨੇ। ਤਾਂ ਕੋਸ਼ਿਸ਼ ਅ, ਜੋ ਵਾਹਨ ਸਵਾਰ ਨੇ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ ਕਿ ਕਿਸੇ ਤਰੀਕੇ ਦਾ ਇੱਥੇ ਕੋਈ ਹਾਦਸਾ ਨਾ ਵਾਪਰ ਜਾਵੇ, ਪਰ ਇਸ ਵਿਅਕਤੀ ਨੂੰ ਆਪਣੀ ਜ਼ਿੰਦਗੀ ਦੀ ਅ, ਬਿਲਕੁਲ ਵੀ ਨਹੀਂ ਪਈ। ਇਸ ਵਿਅਕਤੀ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਹਾਈ ਵੋਲਟੇਜ ਡਰਾਮਾ ਕੀਤਾ ਜਾਂਦਾ ਹੈ, ਕਿਸ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਨੂੰ ਖਤਰੇ ਦੇ ਵਿੱਚ ਪਾਇਆ ਜਾਂਦਾ ਔਰ ਹੋਰ ਲੋਕਾਂ ਦੀ ਜ਼ਿੰਦਗੀ ਵੀ, ਕਿਉਂਕਿ ਵਾਹਨ ਅ, ਇੱਕ ਲੇਨ ਤੇ ਚੱਲਦੇ ਨੇ ਔਰ ਜਦੋਂ ਇਹਨਾਂ ਦੇ ਵੱਲੋਂ ਆਪਣੇ ਵਾਹਨ ਨੂੰ ਅੱਗੇ ਪਿੱਛੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਾਂ ਆਪਣੀ ਸਾਈਡ ਬਦਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਜੋ ਪਿੱਛੇ ਆਉਂਦੇ ਵਾਹਨ ਨੇ ਉਹ ਵੀ ਇੱਕ ਤਰੀਕੇ ਦੇ ਨਾਲ ਗੱਚਾ ਖਾ ਜਾਂਦੇ ਨੇ। ਉਹਨਾਂ ਨੂੰ ਵੀ ਕਈ ਵੇਲੇ ਉਹ ਸ਼ੱਕ ਹੋ ਜਾਂਦਾ ਵੀ ਅਗਲਾ ਵਾਹਨ ਕਿਸ ਸਾਈਡ ਨੂੰ ਹੋ ਗਿਆ ਔਰ ਅਚਾਨਕ ਹਾਦਸਾ ਵਾਪਰਨ ਦਾ ਖਤਰਾ ਬਣਿਆ ਰਹਿੰਦਾ। ਔਰ ਇਸੇ ਤਰੀਕੇ ਦੀਆਂ ਤਸਵੀਰਾਂ ਇੱਕ ਵਿਅਕਤੀ ਜੋ ਕਿ ਦੀਨਾ ਨਗਰ Highway ਦੇ ਉੱਤੇ, ਗੁਰਦਾਸਪੁਰ ਤੋਂ ਨੇੜੇ ਜੋ ਦੀਨਾ ਨਗਰ ਹੈ, ਉਸਦੇ Highway ਦੇ ਉੱਤੇ ਹਾਈ ਵੋਲਟੇਜ ਡਰਾਮਾ ਇਸ ਵਿਅਕਤੀ ਦੇ ਵੱਲੋਂ ਕੀਤਾ ਗਿਆ ਔਰ ਨਸ਼ੇ ਦੇ ਵਿੱਚ ਪੂਰੇ ਤਰੀਕੇ ਦੇ ਨਾਲ ਇਹ ਟੱਲੀ ਵਿਅਕਤੀ ਔਰ ਕਿਸ ਤਰੀਕੇ ਦੇ ਨਾਲ ਕਾਰਾਂ ਦੇ ਅੱਗੇ ਆ ਕੇ ਖੜ ਜਾਂਦਾ ਹੈ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਔਰ ਬਿਲਕੁਲ ਵੀ ਡਰਦਾ ਨਹੀਂ ਹੈ, ਕਿਉਂਕਿ ਤੇਜ਼ ਰਫ਼ਤਾਰ ਕਾਰਾਂ ਆਉਂਦੀਆਂ ਨੇ ਔਰ ਬਿਲਕੁਲ ਅਚਾਨਕ ਇਹਨਾਂ ਵਾਹਨਾਂ ਦੇ ਵੱਲੋਂ ਬ੍ਰੇਕ ਵੀ ਲਗਾਈ ਜਾਂਦੀ ਹੈ ਔਰ ਕਈ ਵਾਹਨ ਆਸ-ਪਾਸ ਦੀ ਹੋ ਕੇ ਨਿਕਲ ਜਾਂਦੇ ਨੇ। ਜਿਨ੍ਹਾਂ ਨੂੰ ਪਤਾ ਲੱਗ ਜਾਂਦਾ ਕਿ ਵਿਅਕਤੀ ਨਸ਼ੇ ਦੀ ਹਾਲਤ ਦੇ ਵਿੱਚ ਹੈ ਤਾਂ ਉਹ ਵਾਹਨ ਆਪਣੇ ਆਸ-ਪਾਸ ਦੇ ਲੰਘਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਉੱਥੇ ਖਤਰਾ ਬਣਿਆ ਰਹਿੰਦਾ ਕਿ ਕਿਸੇ ਤਰੀਕੇ ਦਾ ਹਾਦਸਾ ਨਾ ਹੋ ਜਾਵੇ, ਕਿਉਂਕਿ ਪਿੱਛੋਂ ਵੀ ਤੇਜ਼ ਰਫ਼ਤਾਰ ਗੱਡੀਆਂ ਆਉਂਦੀਆਂ ਨੇ, ਟਰੱਕ ਵੀ ਆਉਂਦੇ ਨੇ ਔਰ ਲੱਗਦਾ ਹੈ ਕਿ ਹਾਦਸਾ ਕਿਸੇ ਵੀ ਸਮੇਂ ਇੱਥੇ ਵਾਪਰ ਸਕਦਾ ਹੈ। ਤਾਂ ਕਿਸ ਤਰੀਕੇ ਦੇ ਨਾਲ ਇਸ ਵਿਅਕਤੀ ਦੇ ਵੱਲੋਂ ਆਪਣੀ ਜ਼ਿੰਦਗੀ ਨੂੰ ਖਤਰੇ ਦੇ ਵਿੱਚ ਪਾਇਆ ਗਿਆ ਔਰ ਇਸ ਤਰੀਕੇ ਦੇ ਨਾਲ ਲੱਗਦਾ ਹੈ ਕਿ ਇਹ ਮੌਤ ਨੂੰ ਕਲੌਲਾ ਕਰ ਰਿਹਾ ਹੈ, ਕਿਉਂਕਿ ਨਸ਼ੇ ਦੇ ਵਿੱਚ ਟੱਲੀ ਹੈ ਔਰ ਬਿਲਕੁਲ ਇਸ ਨੂੰ ਸਮਝ ਨਹੀਂ ਆ ਰਹੀ ਕਿ ਜ਼ਿੰਦਗੀ ਆਪਣੀ ਕਿਸ ਤਰੀਕੇ ਦੇ ਨਾਲ ਇਹ ਖਤਰੇ ਦੇ ਵਿੱਚ ਪਾ ਰਿਹਾ, ਬਲਕਿ ਹੋਰ ਲੋਕਾਂ ਦੀ ਜ਼ਿੰਦਗੀ ਨੂੰ ਵੀ ਖਤਰੇ ਦੇ ਵਿੱਚ ਪਾ ਰਿਹਾ ਔਰ ਮੌਤ ਨੂੰ ਮਾਸੀ ਹਾਕ ਰਿਹਾ ਇੱਕ ਤਰੀਕੇ ਦੇ ਨਾਲ। ਔਰ ਕਿਸ ਤਰੀਕੇ ਦੇ ਨਾਲ Highway ਦੇ ਉੱਤੇ ਹਾਈ ਵੋਲਟੇਜ ਦੇ ਡਰਾਮਾ ਇਸ ਨਸ਼ੇੜੀ ਦੇ ਵੱਲੋਂ ਕੀਤਾ ਗਿਆ, ਤਾਂ ਵੱਡੇ ਸਵਾਲ ਉੱਠਦੇ ਨੇ ਕਿ ਪੰਜਾਬ ਦੀ ਪੀੜ੍ਹੀ ਆਖਰ ਕਿੱਧਰ ਜਾ ਰਹੀ ਹੈ, ਲੋਕ ਕਿੱਧਰ ਜਾ ਰਹੇ ਨੇ ਔਰ ਪਰਿਵਾਰ ਜੋ ਇਹਨਾਂ ਲੋਕਾਂ ਦਾ, ਇਹਨਾਂ ਦੇ ਪਿੱਛੇ ਪਰਿਵਾਰ ਹੈ, ਤਾਂ ਉਹ ਵੀ ਕੀ ਕਰੇ, ਕਿਉਂਕਿ ਉਹਨਾਂ ਨੂੰ ਨਹੀਂ ਪਤਾ ਕਿ ਉਹਨਾਂ ਦਾ ਜੀ Highway ਤੇ ਜਾ ਕੇ ਕਿਸ ਤਰੀਕੇ ਦੀਆਂ ਹਰਕਤਾਂ ਕਰ ਰਿਹਾ ਔਰ ਇੱਥੇ ਜੇਕਰ ਕਿਸੇ ਤਰੀਕੇ ਦਾ ਹਾਦਸਾ ਵਾਪਰ ਜਾਂਦਾ ਤਾਂ ਫਿਰ ਪਰਿਵਾਰ ਦੇ ਹਿੱਸੇ ਸਾਰੀ ਉਮਰ ਦਾ ਰੋਣਾ ਰਹਿ ਜਾਂਦਾ ਹੈ। ਔਰ ਇਹ ਵੀ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਆਪਣੀ ਗਲਤੀ ਦੇ ਨਾਲ।